ਜੈਵਲਿਨ ਥਰੋ ਦੇ ਵਿੱਚ ਭਾਰਤ ਨੂੰ ਉਮੀਦ ਸੀ ਕਿ ਗੋਲਡ ਨੀਰਜ ਚੋਪੜਾ ਜਿੱਤੇਗਾ, ਪਰ ਵੱਡਾ ਉਲਟਫੇਰ ਕਰਦਿਆਂ ਪਾਕਿਸਤਾਨ ਦੇ ਖਿਡਾਰੀ Arshad Nadeem ਨੇ ਵਰਲਡ ਰਿਕਾਰਡ ਬਣਾਉਂਦਿਆਂ ਇਸ ਮੈਡਲ ਦੇ ਉੱਤੇ ਕਬਜ਼ਾ ਕਰ ਲਿਆ ਤੇ ਨੀਰਜ ਚੋਪੜਾ ਨੂੰ ਸਿਲਵਰ ਮੈਡਲ ਦੇ ਨਾਲ ਸੰਤੁਸ਼ਟ ਰਹਿਣਾ ਪਿਆ। ਇਸ ਮੁਕਾਬਲੇ ਦੇ ਵਿੱਚ ਨੀਰਜ ਚੋਪੜਾ ਨੇ 89.45 ਮੀਟਰ ਦਾ ਜੈਵਲਿਨ ਥਰੋ ਕੀਤਾ, ਪਰ ਉਸ ਤੋਂ ਜ਼ਿਆਦਾ ਥਰੋ ਜੋ ਕਰ ਗਏ Arshad Nadeem, ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਖਿਡਾਰੀ, ਜਿਸ ਦੇ ਵੱਲੋਂ 92.97 ਮੀਟਰ ਦਾ ਇਹ ਜੈਵਲਿਨ ਥਰੋ ਕੀਤਾ ਗਿਆ ਤੇ ਜਿਸ ਦੇ ਨਾਲ ਉਸ ਦੇ ਵੱਲੋਂ ਇਹ ਮੈਡਲ ਪੱਕਾ ਕਰ ਲਿਆ ਗਿਆ। ਪਿਛਲੀ ਜਿਹੜੀ ਮੁਕਾਬਲੇ ਖੇਡੇ ਗਏ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ, ਜੋ ਇਹ ਫਾਈਨਲ ਮੁਕਾਬਲਿਆਂ ਵਿੱਚ ਭਿੜਦੇ ਰਹੇ ਨੀਰਜ ਚੋਪੜਾ ਤੇ Arshad Nadeem, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੀਆਂ ਸਾਰੀਆਂ ਫਾਈਟਾਂ ਨੇ ਉਹਨਾਂ ਦੇ ਵਿੱਚ ਨੀਰਜ ਚੋਪੜਾ ਜਿੱਤਦੇ ਰਹੇ ਗੋਲਡ ਮੈਡਲ ਅਤੇ Arshad Nadeem ਕਦੇ ਦੂਜੇ ਤੇ ਆਉਂਦੇ, ਕਦੇ ਤੀਜੇ ਤੇ। ਪਰ ਇਸ ਵਾਰ ਵੱਡਾ ਰਿਕਾਰਡ ਬਣਾਉਂਦਿਆਂ Arshad Nadeem ਨੇ 92.97 ਮੀਟਰ ਦਾ ਓਲੰਪਿਕ ਖੇਡਾਂ ਦੇ ਵਿੱਚ ਜੋ ਜੈਵਲਿਨ ਥਰੋ ਸੁੱਟ ਕੇ ਨਵਾਂ ਰਿਕਾਰਡ ਕਾਇਮ ਕਰ ਦਿੱਤਾ ਹੈ। Arshad Nadeem ਦੀ ਕਹਾਣੀ ਬੜੀ ਰੌਚਕ ਅਤੇ ਦਿਲਚਸਪ ਹੈ, ਕਿਉਂਕਿ Arshad Nadeem ਬਹੁਤ ਸਾਰੀਆਂ ਖੇਡਾਂ ਖੇਡਦਾ ਰਿਹਾ ਹੈ, ਪਰ ਉਸ ਦਾ ਕਹਿਣਾ ਸੀ ਕਿ ਜਦੋਂ ਮੈਂ ਇਹ ਖੇਡਾਂ ਖੇਡਦਾ ਸੀ ਤਾਂ ਮੈਨੂੰ ਕੋਚ ਨੇ ਕਿਹਾ ਸੀ ਜਾਂ ਫਿਰ ਇੱਕ ਖੇਡ ਚੁਣ ਲੈ ਜਾਂ ਫਿਰ ਛੱਡ ਦੇ। ਜੈਵਲਿਨ ਥਰੋ ਵਾਲੀ ਖੇਡ ਦੇ ਵਿੱਚ ਲਿਆਂਦਾ ਜਾਂਦਾ ਹੈ ਤਾਂ ਉਸ ਕੋਲ ਇੰਨਾ ਪੈਸਾ ਵੀ ਨਹੀਂ ਸੀ ਕਿ ਜੈਵਲਿਨ ਵੀ ਖਰੀਦ ਸਕੇ ਥਰੋ ਕਰਨ ਦੇ ਲਈ। Arshad Nadeem ਸਰਕਾਰ ਦੇ ਕੋਲ ਗੁਹਾਰ ਲਾਉਂਦਾ ਕਿ ਮੇਰੇ ਲਈ ਇੱਕ ਟਰੈਕ ਬਣਵਾ ਦਿੱਤਾ ਜਾਵੇ, ਪਰ ਟਰੈਕ ਵੀ ਬਣਵਾ ਕੇ ਨਹੀਂ ਦਿੱਤਾ ਜਾਂਦਾ, ਨਾ ਹੀ ਉਸ ਨੂੰ ਜੈਵਲਿਨ ਖਰੀਦਣ ਦੇ ਲਈ ਉਸ ਕੋਲ ਪੈਸੇ ਹੁੰਦੇ ਆ, ਜੋ ਕਿ 70-80 ਹਜ਼ਾਰ ਰੁਪਏ ਦਾ ਜੈਵਲਿਨ ਹੁੰਦਾ ਜੋ ਖੇਡਿਆ ਜਾਂਦਾ ਜਿਸ ਦੇ ਨਾਲ। ਤਾਂ ਇਹ ਕਹਾਣੀ ਬੜੀ ਦਿਲਚਸਪ ਰਹੀ ਹੈ। ਗਰੀਬੀ ਦੇ ਵਿੱਚੋਂ ਉੱਠ ਕੇ Arshad Nadeem ਹੈ ਜਿਹੜਾ ਓਲੰਪਿਕ ਖੇਡਾਂ ਤੱਕ ਪਹੁੰਚ ਜਾਂਦਾ ਹੈ। ਪਿਛਲੀ ਵਾਰ ਵੀ ਓਲੰਪਿਕ ਖੇਡਾਂ ਦੇ ਵਿੱਚ ਕੁਆਲੀਫਾਈ ਕੀਤਾ ਸੀ, ਪਰ ਉੱਥੇ ਉਸ ਨੂੰ ਜਿੱਤ ਨਹੀਂ ਸੀ ਮਿਲੀ। ਇਸ ਵਾਰ ਉਸਨੇ ਭਾਰਤ ਦੇ ਨੀਰਜ ਚੋਪੜਾ ਤੋਂ ਜ਼ਿਆਦਾ ਥਰੋ ਸਿੱਟ ਕੇ ਇਸ ਮੁਕਾਬਲੇ ਦੇ ਵਿੱਚ ਗੋਲਡ ਮੈਡਲ ਜਿੱਤ ਲਿਆ ਹੈ। ਤਾਂ ਚਾਰੇ ਪਾਸੇ Arshad Nadeem ਦੀ ਚਰਚਾ ਹੋ ਰਹੀ ਹੈ ਤੇ ਪਾਕਿਸਤਾਨ ਦੇ ਵਿੱਚ ਵੀ ਇਸ ਜਿੱਤ ਤੋਂ ਬਾਅਦ ਜਸ਼ਨ ਦਾ ਮਾਹੌਲ ਦਿਖਾਈ ਦੇ ਰਿਹਾ ਹੈ। ਭਾਰਤੀ ਅਤੇ ਪਾਕਿਸਤਾਨੀ ਲੋਕਾਂ ਦੇ ਵਿੱਚ ਇਸ ਜਿੱਤ ਤੋਂ ਬਾਅਦ Arshad Nadeem ਇੱਕ ਵੱਡਾ ਚਿਹਰਾ ਬਣ ਕੇ ਉੱਭਰਿਆ, ਕਿਉਂਕਿ Arshad Nadeem ਦੇ ਬਾਰੇ ਨੀਰਜ ਚੋਪੜਾ ਨੇ ਜਿਹੜੇ ਉਹ ਲਗਾਤਾਰ ਉਹਨਾਂ ਦੀ ਗੱਲ ਕਰਦੇ ਰਹਿੰਦੇ ਨੇ ਅਤੇ ਉਹਨਾਂ ਦੇ ਵਿਚਕਾਰ ਇੱਕ ਆਪਸੀ ਚੰਗੀ ਮਿੱਤਰਤਾ ਵੀ ਦਿਖਾਈ ਦੇ ਰਹੀ ਹੈ। ਪੁਰਾਣੇ ਸਮਿਆਂ ਦੇ ਵਿੱਚ ਜੋ ਤਸਵੀਰਾਂ ਉਹਨਾਂ ਦੀਆਂ ਸਾਹਮਣੇ ਆਉਂਦੀਆਂ ਰਹੀਆਂ, ਉਸ ਦੇ ਵਿੱਚ ਵੀ ਦੋਵੇਂ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਮਿਲਦੇ ਜੁਲਦੇ ਸੀ ਅਤੇ ਇਸ ਮੈਡਲ ਜਿੱਤਣ ਤੋਂ ਬਾਅਦ Arshad Nadeem ਅਤੇ ਨੀਰਜ ਚੋਪੜਾ ਨੇ ਵੀ ਇੱਕ ਦੂਜੇ ਨੂੰ ਜੱਫੀ ਪਾਈ ਹੈ। ਤਾਂ ਇਸ ਮੈਡਲ ਜਿੱਤਣ ਤੋਂ ਬਾਅਦ ਨੀਰਜ ਚੋਪੜਾ ਨੇ ਵੀ ਇਹ ਬਿਆਨ ਦਿੱਤਾ ਹੈ ਕਿ ਅੱਜ ਅਰਸ਼ਦ ਦਾ ਦਿਨ ਸੀ, ਉਸਨੇ ਚੰਗਾ ਥਰੋ ਕੀਤਾ ਤੇ ਉਸ ਨੂੰ ਜਿੱਤ ਮਿਲ ਗਈ ਹੈ, ਪਰ ਮੈਂ ਵੀ ਆਪਣੇ ਵੱਲੋਂ ਚੰਗਾ ਕਰਨ ਦੀ ਕੋਸ਼ਿਸ਼ ਕੀਤੀ, ਜਿੰਨਾ ਮੈਂ ਕਰ ਸਕਦਾ ਸੀ ਕੀਤਾ, ਪਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਹੋਰ ਚੰਗਾ ਕਰਕੇ ਹੋਰ ਮੈਡਲ ਭਾਰਤ ਲਈ ਜਿੱਤਣ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗਾ। ਤਾਂ Arshad Nadeem ਦੇ ਵੱਲੋਂ ਜੋ ਮੈਡਲ ਜਿੱਤਿਆ ਗਿਆ, ਉਸ ਤੋਂ ਬਾਅਦ ਨੀਰਜ ਚੋਪੜਾ ਦੀ ਮਾਂ ਨੇ ਵੀ ਬਿਆਨ ਦਿੱਤਾ। ਉਸ ਦਾ ਕਹਿਣਾ ਹੈ ਕਿ ਸਾਡੇ ਲਈ ਚਾਂਦੀ ਦਾ ਮੈਡਲ ਹੀ ਸੋਨੇ ਦੇ ਮੈਡਲ ਵਰਗਾ ਹੈ ਤੇ ਜੋ ਇਸ ਮੈਡਲ ਦੇ ਵਿੱਚ ਸੋਨਾ ਜਿੱਤਿਆ ਉਹ ਸਾਡੇ ਪੁੱਤ ਵਰਗਾ ਹੀ ਹੈ। ਤਾਂ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣ ਜਾਂ ਫਿਰ ਬਾਕੀ ਦੇ ਲੀਡਰ ਹੋਣ, ਉਹਨਾਂ ਦੇ ਵੱਲੋਂ ਵੀ Arshad Nadeem ਦੀ ਇਸ ਸੋਨੇ ਵਾਲੇ ਮੈਡਲ ਜਿੱਤਣ ਤੋਂ ਬਾਅਦ ਤਾਰੀਫ ਕੀਤੀ ਜਾ ਰਹੀ ਹੈ ਕਿ ਲਹਿੰਦੇ ਪੰਜਾਬ ਦੇ ਗੱਭਰੂ ਨੇ ਇਸ ਮੈਡਲ ਨੂੰ ਜਿੱਤਿਆ, ਉਸ ਨੂੰ ਵਧਾਈਆਂ ਅਤੇ ਪੰਜਾਬ ਦੇ ਜੋ ਇਸ ਭਾਰਤ ਦੇ ਖਿਡਾਰੀ ਨੀਰਜ ਚੋਪੜਾ ਨੇ ਮੈਡਲ ਜਿੱਤਿਆ, ਉਸ ਨੂੰ ਵੀ ਵਧਾਈਆਂ ਦਿੱਤੀਆਂ ਜਾ ਰਹੀਆਂ। ਤਾਂ Arshad Nadeem ਦੀ ਇਸ ਜਿੱਤ ਅਤੇ ਨੀਰਜ ਚੋਪੜਾ ਦੇ ਵੱਲੋਂ ਲਗਾਤਾਰ ਦੂਜੀ ਵਾਰ ਓਲੰਪਿਕ ਖੇਡਾਂ ਦੇ ਵਿੱਚ ਮੈਡਲ ਜਿੱਤਣ ਬਾਰੇ ਤੁਹਾਡੀ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਸਪੋਰਟਸ ਕਾਰਨਰ ਦੇ ਨਾਲ।